ਸਮੂਹ ਸਾਧ ਸੰਗਤ ਜੀ ਨੂੰ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਕਰਨ ਦੀਆਂ ਲੱਖ ਲੱਖ ਮੁਬਾਰਕਾਂ ਅੱਜ ਦੇ ਸ਼ੁਭ ਅਤੇ ਪਵਿੱਤਰ ਦਿਹਾੜੇ ਦੇ ਮੌਕੇ ਉੱਤੇ ਮੈਂ ਆਪ ਸਭ ਦੇ ਨਾਲ ਇੱਕ ਖੁਸ਼ੀ ਵਾਲੀ ਗੱਲ ਸਾਂਝੀ ਕਰਨ ਜਾ ਰਿਹਾ ਹਾਂ ਤੱਕ ਸ੍ਰੀ ਕੇਸਗੜ ਸਾਹਿਬ ਉਹ ਮਹਾਨ ਪਵਿੱਤਰ ਸਥਾਨ ਜਿੱਥੇ ਦਸਮ ਪਾਤਸ਼ਾਹ ਬਾਦਸ਼ਾਹ ਦਰਬੀਸ਼ ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਖਾਲਸਾ ਦੀ ਸਿਰਜਣਾ ਕੀਤੀ ਤੱਕ ਸ੍ਰੀ ਕੇਸਗੜ ਸਾਹਿਬ ਅਨੰਪੁਰ ਸਾਹਿਬ ਇੱਕ ਖੋਨਿਆਰੀ ਸਟਰੀਟ ਬਣਨ ਜਾ ਰਹੀ ਹੈ ਮੇਨ ਗੁਰੂ ਘਰ ਤੋਂ ਲੈ ਕੇ ਜਿਹੜਾ ਤੱਕ ਸਭ ਨੂੰ ਰਸਤਾ ਜਾਂਦਾ ਉਸਦੇ ਉਤੇ ਸੁੰਦਰ ਸੰਗਮਰਮਰ ਲੈਂਡਸਕੇਪਿੰਗ ਲਾਈਟਾਂ ਤੇ ਉਸ ਨੂੰ ਜਿਹੜਾ ਹੈ ਟੋਟਲ ਅਸੀਂ ਵੀਕਲ ਫਰੀ ਕਰਾਂਗੇ ਤਾਂ ਕਿ ਸਿਰ ਜਿਹੜੇ ਪੈਦਲ ਸ਼ਰਧਾਲੂ ਇੱਥੇ ਆ ਜਾ ਸਕਣ ਤੇ ਜਿਹੜੀ ਤੱਕ ਸਭ ਨੂੰ ਉੱਤੇ ਜਾਂਦੀ ਹੋਈ ਚੜਾਈ ਹੈ ਉਸ ਦੇ ਉੱਤੇ ਵੀ ਸੁੰਦਰ ਸੰਗਮਰਮਰ ਪੌੜੀਆਂ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਉਸ ਦੇ ਨਾਲ ਜਿਹੜੀ ਆਸ-ਪਾਸ ਦੀ ਖੂਬਸੂਰਤੀ ਹੈ ਹੋਰ ਬਹੁਤ ਵੱਜੂਗੀ ਇਸ ਦੇ ਨਾਲ ਨਾਲ ਹੀ ਇਹ 25 ਕਰੋੜ ਦਾ ਪ੍ਰੋਜੈਕਟ ਹੈ ਇਸ ਦਾ ਟੈਂਡਰ ਲੱਗ ਗਿਆ ਤੇ ਬਹੁਤ ਜਲਦੀ ਮਾਨਯੋਗ ਮੁੱਖ ਮੰਤਰੀ ਸਾਹਿਬ ਪਗੰਤ ਮੰਨ ਜੀ ਇਸ ਦੀ ਜਿਹੜੀ ਸ਼ੁਰੂਆਤ ਕਰਨਗੇ ਮੈਂ ਇਹ ਬਹੁਤ ਲੰਬੇ ਸਮੇਂ ਤੋਂ ਸੰਗਤ ਦੀ ਮੰਗ ਸੀ ਕੁੱਲ ਦੁਨੀਆ ਦੇ ਵਿੱਚ ਵਾਸਤੇ ਜਿਹੜੇ ਸਿੱਖਿਆ ਉਹਨਾਂ ਦੀ ਮੰਗ ਸੀ ਸਾਡੇ ਸ਼ਹਿਰ ਵਾਸੀਆਂ ਦੀ ਮੰਗ ਸੀ ਇਸ ਦਿਨ ਨਾਲ ਲੋਕਲ ਟੂਰਿਜ਼ਮ ਵੀ ਵਧੂਗਾ ਇਸ ਦੇ ਨਾਲ ਨਾਲ ਹੁਣ ਜੋ ਜਿਹੜੇ ਆਸ-ਪਾਸ ਦੇ ਬਾਜ਼ਾਰ ਹੈ ਸਾਡੀ ਕੋਸ਼ਿਸ਼ ਹੈ ਮੈਂ ਸਾਰੇ ਬਾਜ਼ਾਰਾਂ ਨੂੰ ਇੱਕ ਯੂਨੀਫਾਰਮ ਬੋਰਡ ਲਗਾ ਕੇ ਤਾਂ ਕਿ ਅਨੰਦਪੁਰ ਸਾਹਿਬ ਜਿਹੜਾ ਹੈ ਉਹ ਹਰ ਸੋਨਾ ਬਣ ਸਕੇ ਜਿੰਨੇ ਵੀ ਸ਼ਰਧਾਲੂ ਆਉਣ ਉੱਥੇ ਉਹਨਾਂ ਨੂੰ ਕੋਈ ਤਕਲੀਫ ਨਾ ਹੋਵੇ ਤੇ ਜਿਹੜਾ ਉਹਨਾਂ ਨੂੰ ਵੱਧ ਤੋਂ ਵੱਧ ਸੁਵਿਧਾਾਂ ਮਿਲ ਸਕੇ। ਇੱਕ ਇਹ ਸੈਰੀਟੇਸ ਸਟਰੀਟ ਦਾ ਜਿਹੜਾ ਪਹਿਲਾ ਫੇਸ ਦਾ ਪ੍ਰੋਜੈਕਟ ਹੈ ਉਹਦੀ ਲਾਗਤ 25 ਕਰੋੜ ਰੁਪਏ ਤੇ ਉਹ ਪਾਸ ਹੋ ਚੁੱਕਿਆ ਹੈ, ਟੈਂਡਰ ਲੱਗ ਚੁੱਕਿਆ ਹੈ ਤੇ ਬਹੁਤ ਜਲਦੀ ਇਸਦੀ ਕੰਮ ਦੀ ਸ਼ੁਰੂਆਤ ਹੋਊਗੀ। ਇਹ ਜਾਣਕਾਰੀ ਆਪ ਸਭ ਨਾਲ ਸਾਂਝੀ ਕਰਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।